ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਜਗਰਾਵਾਂ ਸ਼ਹਿਰ ਵਿੱਚ ਪੰਜਾਹ ਹਜ਼ਾਰ ਬੂਟਿਆਂ ਦੇ ਜੰਗਲ ਲਗਾਉਣ ਤੋਂ ਬਾਅਦ ਉਹਨਾਂ ਵਿਰਾਸਤੀ ਰੁੱਖਾਂ ਨੂੰ ਘਰ ਘਰ ਤੱਕ ਪਹੁੰਚਾਉਣ ਦੀ ਚਲਾਈ ਮੁਹਿੰਮ ਤਹਿਤ ਅੱਜ ਜਗਰਾਵਾਂ ਨਿਵਾਸੀਆਂ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਧਰਤੀ ਮਾਂ ਦੀ ਸੇਵਾ ਲਈ ਇੱਕ ਇੱਕ ਬੂਟਾ ਜ਼ਰੂਰ ਲਗਾਓ। ਤੁਹਾਨੂੰ ਇਹ ਬੂਟੇ, ਹਰਬਲ ਬੂਟੇ, ਸ਼ਾਮ ਨੂੰ ਛੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਰੋਜ਼ਾਨਾ ਡਾਈਟ ਨੇੜੇ ਬੇਸਿਕ ਸਕੂਲ ਜਗਰਾਉਂ ਪੁਲ ਥੱਲੇ, ਜਿੱਥੇ ਚੁਤਾਲੀ ਸੌ ਬੂਟਿਆਂ ਦਾ ਹਰਬਲ ਮਾਈਕਰੋ ਫੋਰੈਸਟ ਲੱਗਾ ਹੈ, ਜਿੱਥੇ ਪੰਜ ਸੌ ਬੂਟੇ ਉਹ ਲੱਗੇ ਹਨ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ ਅਤੇ ਪੰਜ ਸੌ ਬੂਟੇ ਉਹ ਲੱਗੇ ਹਨ ਜਿਹੜੇ ਸ੍ਰੀਮਦ ਭਗਵਤ ਗੀਤਾ ਦੀ ਗੀਤਾ ਜੀ ਵਿੱਚ ਦਰਜ ਹਨ। ਸੋ ਆਪ ਸਭ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨਾਲੇ ਇਹਨਾਂ ਬੂਟਿਆਂ ਦਾ ਆ ਕੇ ਆਪ ਆਨੰਦ ਮਾਣੋ, ਨਾਲੇ ਇੱਕ ਇੱਕ ਬੂਟਾ, ਪੰਜ ਪੰਜ ਬੂਟੇ, ਜਿੰਨੇ ਵੀ ਤੁਹਾਡੇ ਕੋਲ ਜਗ੍ਹਾ ਹੈ ਲਗਾਉਣ ਵਾਸਤੇ, ਉਹ ਆਪਣੇ ਘਰਾਂ ਦੇ ਵਿੱਚ ਜਾਂ ਆਸ-ਪਾਸ ਜ਼ਰੂਰ ਲਗਾਓ। ਸ਼ਾਮ ਨੂੰ ਚਾਰ ਤੋਂ ਛੇ ਵਜੇ ਤੱਕ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਸਮੁੱਚੇ ਮੈਂਬਰ ਤੁਹਾਡਾ ਇੰਤਜ਼ਾਰ ਕਰਨਗੇ। ਧੰਨਵਾਦ ਜੀ।